ਧੀ ਦੇ ਵਿਆਹ ਵੇਲੇ ਸੱਸ ਨੇ ਹੀ ਪਾ ਦੇਣੀ ਸੀ ਜਮਾਈ ਦੇ ਗਲ ਵਿੱਚ ਵਰਮਾਲਾ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕਈ ਵਾਰ ਇਹੋ ਜਿਹਾ ਕੁਝ ਹੋ ਜਾਂਦਾ ਹੈ ਜੋ ਕਿ ਸਾਰੀ ਉਮਰ ਦੀ ਯਾਦ ਬਣ ਜਾਂਦਾ ਹੈ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਜਦੋਂ ਵਿਆਹ ਵਾਲੇ ਮੁੰਡਾ ਕੁੜੀ ਮੰਡਪ ਤੇ ਆ ਕੇ ਬੈਠਦੇ ਨੇ ਅਤੇ ਪੰਡਤ ਜੀ ਵਰਮਾਲਾ ਦਾ ਸ਼ਗਨ ਕਰਵਾਉਣ ਲੱਗਦੇ ਨੇ, ਤਾਂ ਜਦੋਂ ਵਰਮਾਲਾ ਲਿਆਉਣ ਲਈ ਕਿਹਾ ਜਾਂਦਾ ਹੈ ਤਾਂ ਕੁੜੀ ਦੀ ਮਾਂ ਵਰਮਾਲਾ ਚੱਕ ਕੇ ਲਿਆਉਂਦੀ ਹੈ ਅਤੇ ਇੱਕ ਮਾਲਾ ਆਪਣੀ ਕੁੜੀ ਨੂੰ ਫੜਾ ਦਿੰਦੀ ਹੈ ਅਤੇ ਦੂਜੀ ਵਰਮਾਲਾ ਮੁੰਡੇ ਨੂੰ ਫੜਾਉਣ ਦੀ ਥਾਂ ਉਸਦੇ ਗਲ ਵਿੱਚ ਹੀ ਪਾਉਣ ਲੱਗ ਜਾਂਦੀ ਏ, ਜਿਸ ਨੂੰ ਦੇਖ ਕੇ ਸਾਰੇ ਹੀ ਹੱਸਣ ਲੱਗ ਜਾਂਦੇ ਨੇ ਅਤੇ ਆਪਣੀ ਗਲਤੀ ਦੇਖ ਵਰਮਾਲਾ ਮੁੰਡੇ ਨੂੰ ਫੜਾ ਉੱਥੋਂ ਜਲਦੀ ਜਲਦੀ ਚਲੀ ਜਾਂਦੀ ਏ। ਸੋ ਲੋਕ ਇਸ ਨੂੰ ਦੇਖ ਕੇ ਕਹਿ ਰਹੇ ਨੇ ਕਿ ਸੋਹਣਾ ਜਮਾਈ ਦੇਖ ਕੇ ਲੱਗਦਾ ਸੱਸ ਦਾ ਮਨ ਡੋਲ ਗਿਆ, ਜਿਹੜਾ ਵਰਮਾਲਾ ਫੜਾਉਣ ਦੀ ਥਾਂ ਤੇ ਗਲ ਵਿੱਚ ਹੀ ਪਾਉਣ ਲੱਗ ਗਈ। ਸੋ ਕਦੇ-ਕਦੇ ਖੁਸ਼ੀ ਵਿੱਚ ਇਹੋ ਜਿਹਾ ਕੁਝ ਵੀ ਹੋ ਜਾਂਦਾ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।